ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੀਡੀਓ ਵਿੱਚ ਹਰਿਦੁਆਰ ਵਾਲੀ ਸਾਖੀ ਦਾ ਬਿਆਨ ਕੀਤਾ ਜਾਵੇਗਾ ਜੀ। ਕੁਝ ਦਿਨ ਪੀਰ ਪਾਸ ਠਹਿਰ ਕੇ ਇਹ ਦੇਖਿਆ ਕਿ ਉਹ ਭਲਾ ਹੋ ਗਿਆ ਹੈ, ਸਿੱਧੇ ਰਸਤੇ ਤੁਰ ਪਿਆ ਹੈ। ਗੁਰੂ ਜੀ ਉਸ ਤੋਂ ਵਿਦਾ ਹੋਏ ਤੇ ਲਗਭਗ ਪੁਰੇ ਦੇ ਰੁੱਖ ਨੂੰ ਤੁਰਦੇ ਗਏ। ਕਈ ਥਾਂ ਠਹਿਰਦੇ, ਲੋਕਾਂ ਨੂੰ ਸੋਹਣੀਆਂ ਮੱਤਾਂ ਦਿੰਦੇ, ਭਲੇ ਪਾਸੇ ਲਾਉਂਦੇ ਤੁਰੀ ਗਏ। ਤੁਰਦੇ ਤੁਰਦੇ ਜਾ ਪਹੁੰਚੇ ਹਰਿਦੁਆਰ। ਅਜੇ ਤੱਕ ਇਹ ਨਹੀਂ ਪਤਾ ਚੱਲ ਸਕਿਆ ਕਿ ਰਸਤੇ ਵਿੱਚ ਆਪ ਜੀ ਕਿੱਥੇ ਕਿੱਥੇ ਠਹਿਰੇ ਤੇ ਕੀ ਕੀ ਕੌਤਕ ਹੋਏ ਤੇ ਕਿਸ ਰਾਹੇ ਗਏ। ਪਰ ਖੁਸ਼ਬੋਈ ਜਿੱਥੇ ਵੀ ਜਾਵੇ ਖੁਸ਼ਬੋਈ ਹੀ ਦਿੰਦੀ ਹੈ, ਸੋ ਜਗਤ ਨੂੰ ਤਾਰਦੇ ਹੀ ਗਏ। ਹਰਿਦੁਆਰ ਬਹੁਤ ਪੁਰਾਣੇ ਸਮਿਆਂ ਤੋਂ ਵੱਡਾ ਤੀਰਥ ਮੰਨਿਆ ਚਲਾ ਆਉਂਦਾ ਹੈ। ਸਾਰੇ ਹਿੰਦੁਸਤਾਨ ਵਿੱਚ ਲੋਕੀ ਇੱਥੇ ਪਹੁੰਚਦੇ ਤੇ ਇਸ਼ਨਾਨ ਕਰਕੇ ਸਮਝਦੇ ਸਨ ਕਿ ਪਾਪ ਧੋ ਹੋ ਗਏ ਹਨ। ਇੱਥੇ ਵੀ ਗੁਰੂ ਜੀ ਉੱਥੇ ਗੰਗਾ ਕਿਨਾਰੇ ਵਸਦੇ ਲੋਕਾਂ ਤੋਂ ਬਾਹਰੋਂ ਆਏ ਯਾਤਰੀਆਂ ਨੂੰ ਸੁਮੱਤਾਂ ਦੇਣ ਗਏ ਸਨ। ਸਵੇਰ ਹੋਣ ਸਾਰ ਇੱਕ ਦਿਨ ਆਪ ਜੀ ਬ੍ਰਹਮਕੁੰਡ ਤੇ ਜਾ ਖਲੋਤੇ ਤੇ ਕੀ ਦੇਖਦੇ ਹਨ ਕਿ ਲੋਕੀ ਨਹਾ ਰਹੇ ਹਨ, ਚੜ੍ਹਦੇ ਸੂਰਜ ਨੂੰ ਬੁੱਕਾਂ ਭਰ ਭਰ ਕੇ ਪਾਣੀ ਦੇ ਰਹੇ ਹਨ। ਸੋਹਣੇ ਸਤਿਗੁਰੂ ਜੀ ਵੀ ਵਗਦੇ ਪਾਣੀ ਵਿੱਚ ਜਾ ਖਲੋਤੇ, ਚੜ੍ਹਦੇ ਸੂਰਜ ਵੱਲ ਪਿੱਠ ਕਰ ਲਈ ਤੇ ਪੱਛਮ ਵੱਲ ਮੂੰਹ ਕੀਤਾ ਤੇ ਭਰ ਕੇ ਬੁੱਕ ਪਾਣੀ ਦੇ ਉਸੇ ਤਰ੍ਹਾਂ ਦੇਣ ਲੱਗ ਪਏ ਜਿਵੇਂ ਲੋਕੀ ਚੜ੍ਹਦੇ ਸੂਰਜ ਨੂੰ ਦੇ ਰਹੇ ਸਨ। ਇਹ ਗੱਲ ਨਵੀਂ ਸੀ। ਲੋਕੀ ਦੇਖ ਦੇਖ ਕੇ ਇਕੱਠੇ ਹੋ ਗਏ, ਚੰਗੀ ਭੀੜ ਹੋ ਗਈ ਤਾਂ ਪੁੱਛਣ ਲੱਗੇ ਕਿ ਭਾਈ ਤੂੰ ਕੌਣ ਹੈ, ਪੱਛਮ ਨੂੰ ਪਾਣੀ ਕਿਉਂ ਦਿੰਦਾ ਹੈ? ਪੱਛਮ ਨੂੰ ਤਾਂ ਮੱਕਾ ਹੈ, ਦੱਸ ਹਿੰਦੂ ਹੈ ਤੂੰ, ਹਿੰਦੂ ਹੈ ਤਾਂ ਪੂਰਬ ਵੱਲ ਨੂੰ ਪਾਣੀ ਦੇ। ਤਦ ਇੱਕ ਤਰਸ ਭਰੀ ਨਿਗਾਹ ਨਾਲ ਗੁਰੂ ਜੀ ਨੇ ਤੱਕਿਆ ਤੇ ਪੁੱਛਣ ਲੱਗੇ, ਤੁਸੀਂ ਪੂਰਬ ਨੂੰ ਪਾਣੀ ਕਿਉਂ ਦਿੰਦੇ ਹੋ? ਤਾਂ ਉਹਨਾਂ ਕਿਹਾ, ਅਸੀਂ ਆਪਣੇ ਪਿੱਤਰਾਂ ਨੂੰ ਪਾਣੀ ਦਿੰਦੇ ਹਾਂ। ਕੋਈ ਬੋਲਿਆ, ਸੂਰਜ ਨੂੰ ਦਿੰਦੇ ਹਾਂ। ਤਾਂ ਆਪ ਜੀ ਨੇ ਪੁੱਛਿਆ, ਪਿੱਤਰਾਂ ਦਾ ਟਿਕਾਣਾ ਕਿੰਨੀ ਦੂਰ ਹੈ? ਉਹਨਾਂ ਨੇ ਕਿਹਾ, 49.5 ਕਰੋੜ ਕੋਸਾਂ ਤੇ ਪਿੱਤਰ ਲੋਕ ਹੈ ਤੇ ਸੂਰਜ ਵੀ ਕਰੋੜਾਂ ਕੋਸਾਂ ਦੂਰ ਹੈ। ਇਹ ਸੁਣ ਕੇ ਗੁਰੂ ਜੀ ਫਿਰ ਪੱਛਮ ਵੱਲ ਹੋਰ ਪਾਣੀ ਦੇਣ ਲੱਗ ਪਏ। ਤਾਂ ਫਿਰ ਲੋਕਾਂ ਨੇ ਪੁੱਛਿਆ, ਭਾਈ ਸਾਨੂੰ ਉੱਤਰ ਦੇ, ਤੂੰ ਪਾਣੀ ਕਿਸ ਨੂੰ ਦਿੰਦਾ ਹੈ? ਤਾਂ ਸਤਿਗੁਰੂ ਜੀ ਬੋਲੇ, ਸੁਣੋ ਸੱਜਣੋ, ਮੇਰਾ ਪਿੰਡ ਹੈ ਇਸ ਰੁੱਖ ਵੱਲ, ਘਰ ਦਾ ਪੈਲੀ ਬੰਨਾ ਹੈ। ਸਾਡੇ ਦੇਸ ਮੀਂਹ ਨਹੀਂ ਪਿਆ, ਮੈਂ ਤੁਸਾਂ ਨੂੰ ਵੇਖ ਕੇ ਪਾਣੀ ਦੇ ਰਿਹਾ ਹਾਂ, ਭਲਾ ਜੇ ਪਵੇ ਤਾਂ ਪਹੁੰਚ ਜਾਵੇ ਮੇਰੇ ਖੇਤਾਂ ਤੱਕ ਤਾਂ ਮੇਰੇ ਖੇਤ ਬਚ ਜਾਣਗੇ। ਲੋਕੀ ਹੱਸ ਪਏ ਤਾਂ ਇੱਕ ਨੇ ਕਿਹਾ, ਤੇਰਾ ਪਾਣੀ ਤਾਂ ਗੰਗਾ ਤੋਂ ਲੀਤਾ ਗੰਗਾ ਵਿੱਚ ਹੀ ਡਿੱਗ ਰਿਹਾ ਹੈ, ਖੇਤਾਂ ਨੂੰ ਕਿਵੇਂ ਪੁੱਜੇਗਾ? ਤਾਂ ਗੁਰੂ ਜੀ ਫੁਰਮਾਏ, ਅੱਛਾ ਭਾਈ, ਮੇਰਾ ਪਾਣੀ ਮੇਰੇ ਘਰ ਦੇ ਖੇਤਾਂ ਨੂੰ, ਜੋ ਕਿ ਬਸ 2.5 ਕੁ ਕੋਹਾਂ ਵਾਟ ਦੀ ਦੂਰ 'ਤੇ ਹੈ, ਨਹੀਂ ਪਹੁੰਚ ਸਕਦਾ ਤਾਂ ਤੁਹਾਡਾ ਦਿੱਤਾ ਪਾਣੀ ਕਰੋੜਾਂ ਕੋਹਾਂ 'ਤੇ ਕਿਵੇਂ ਜਾ ਅੱਪੜੇਗਾ? ਗੁਰੂ ਜੀ ਦੀ ਹਰ ਇੱਕ ਨਿੱਕੀ ਗੱਲ ਵੱਡੇ ਅਰਥਾਂ ਵਾਲੀ ਹੁੰਦੀ ਸੀ। ਨਿੱਕੀ ਜਿਹੀ ਗੱਲ ਐਸੀ ਪਈ ਕਿ ਸਾਰੇ ਸੋਚੀਂ ਪੈ ਗਏ ਕਿ ਜੇ ਇਉਂ ਦਿੱਤਾ ਪਾਣੀ ਧਰਤੀ 'ਤੇ ਨਹੀਂ ਅੱਪੜਦਾ ਤਾਂ ਕਰੋੜਾਂ ਕੋਹਾਂ ਦੂਰ ਕਿਵੇਂ ਅੱਪੜੇਗਾ? ਇਹ ਸੱਚ ਆਖਦਾ ਹੈ, ਇਹ ਕੋਈ ਦੇਵਤਾ ਪੁਰਖ ਹੈ ਜੋ ਸਾਨੂੰ ਮੱਤ ਦੇਣ ਆਇਆ ਹੈ। ਪਰ ਇੱਕ ਨੇ ਵਿੱਚੋਂ ਕਿਹਾ, ਭਲੇ ਪੁਰਖਾ, ਗੱਲ ਸੰਕਲਪ ਦੀ ਹੈ। ਸਾਡੇ ਮਨ ਦੇ ਸੰਕਲਪ ਪਾਣੀ ਅਰਪ ਰਹੇ ਹਨ। ਤਾਂ ਗੁਰੂ ਜੀ ਆਖਣ ਲੱਗੇ, ਸੰਕਲਪ ਹੀ ਨਰਕ ਵੱਲ ਰੁੱਖ ਰੱਖਦੇ ਹਨ। ਤਾਂ ਉਸ ਨੇ ਕਿਹਾ, ਅਸੀਂ ਤਾਂ ਹਰ ਹਰ ਦੇ ਸੰਕਲਪ ਕਰ ਰਹੇ ਹਾਂ। ਤਾਂ ਗੁਰੂ ਜੀ ਕਹਿਣ ਲੱਗੇ, ਸੰਕਲਪ ਤਾਂ ਤੁਹਾਡੇ ਘਰ ਗਏ ਹੋਏ ਹਨ, ਕਿਸੇ ਦੇ ਪੁੱਤਰ ਵੱਲ, ਕਿਸੇ ਦੇ ਵਹੁਟੀ ਵੱਲ, ਕਿਸੇ ਦੇ ਧਨ ਦੌਲਤ ਵੱਲ, ਹੱਟ ਪੱਟੀ ਵੱਲ, ਕਿਸੇ ਦਾ ਦੁਸ਼ਮਣਾਂ ਵੱਲ ਤੇ ਕਿਸੇ ਦਾ ਮਿੱਤਰਾਂ ਵੱਲ। ਸੋ ਮਨ ਤਾਂ ਹੋਰਨਾਂ ਵੱਲ ਹੋਇਆ ਤੇ ਮੂੰਹ 'ਤੇ ਹਰ ਹਰ, ਪਰ ਮਨ ਪਰ ਹਰ ਹਰ ਕੋਈ ਨਹੀਂ। ਉਸ ਨੇ ਕਿਹਾ, ਮੇਰਾ ਮਨ ਕਿੱਥੇ ਹੈ? ਤਾਂ ਗੁਰੂ ਜੀ ਕਹਿਣ ਲੱਗੇ, ਤੇਰਾ ਮਨ ਮਾਲਾ ਦੇ ਮਣਕੇ ਫੇਰਦਿਆਂ ਵਹੁਟੀ ਵੱਲ ਗਿਆ ਸੀ। ਇਸ ਤਰ੍ਹਾਂ ਇੱਕ ਦੋ ਹੋਰਨਾਂ ਦੇ ਮਨਾਂ ਦੇ ਫੁਰਨੇ ਦੱਸ ਦਿੱਤੇ ਜੋ ਕਿ ਸੱਚ ਨਿਕਲੇ। ਫੇਰ ਤਾਂ ਗੁਰੂ ਜੀ ਦੇ ਲੋਕੀ ਪੈਰੀਂ ਪੈ ਗਏ, ਪੌੜਾਂ ਉੱਤੇ ਭੀੜ ਹੋ ਗਈ। ਗੁਰੂ ਬਾਬੇ ਨੇ ਜਦ ਸਾਰੇ ਲੋਕ ਦੇਖੇ ਤਾਂ ਸੱਚ ਸੁਣਨ ਦੇ ਰੁੱਖ ਵਿੱਚ ਹੋ ਗਏ ਹਨ ਤਾਂ ਗੱਜ ਕੇ ਉਪਦੇਸ਼ ਦਿੱਤਾ ਸਾਰੇ ਲੋਕਾਂ ਨੂੰ, ਸੱਚ 'ਤੇ ਤੁਰਨ ਦਾ ਰਾਹ ਦੱਸਿਆ। ਫੇਰ ਵਾਹਿਗੁਰੂ ਜੀ ਨਾਲ ਪਿਆਰ ਕਰਨ ਦੀ ਜਾਚ ਦੱਸੀ, ਭਲਾ ਕਰਨ ਅਤੇ ਕਿਸੇ ਨੂੰ ਦੁੱਖ ਨਾ ਦੇਣੇ ਦੀ ਜਾਚ ਦੱਸੀ ਤੇ ਫੁਰਮਾਇਆ ਕਿ ਵਾਹਿਗੁਰੂ ਅੰਦਰ ਵਸਾ ਕੇ ਮਨ ਨੂੰ ਉੱਚਾ ਕਰੋ, ਦਾਤਾ ਬਣੋ, ਦਾਨ ਦਿਓ, ਸੁਖੀ ਰਹੋ ਤੇ ਸੁੱਖ ਵਰਤਾਓ। ਅੰਨ ਪਾਣੀ ਧਰਮ ਦੀ ਕਿਰਤ ਦਾ ਖਾਓ ਪੀਓ। ਧਰਮ ਕਿਰਤ ਦਾ ਅਰਥ ਇਹ ਹੈ ਕਿ ਮਿਹਨਤ ਨਾਲ, ਮਜ਼ਦੂਰੀ ਨਾਲ, ਨੌਕਰੀ ਨਾਲ, ਵਿਹਾਰ ਨਾਲ, ਖੇਤੀ ਨਾਲ, ਜਿਵੇਂ ਵੀ ਸੱਚ ਦੀ ਕਮਾਈ ਕਰੋ ਤੇ ਸੁੱਚ ਨਾਲ ਕਰੋ, ਉਸ ਵਿੱਚ ਪਾਪ ਨਾ ਵਾੜੋ। ਵਾਹਿਗੁਰੂ ਸਭ ਦੇ ਅੰਦਰ ਹੈ, ਸਭ ਨੂੰ ਭਰਾ ਸਮਝੋ। ਵਾਹਿਗੁਰੂ ਅੰਗ ਸੰਗ ਹੈ ਤੇ ਉਸ ਦਾ ਭੈ ਰੱਖੋ, ਪਾਪ ਨਾ ਕਰੋ, ਕਿਉਂਕਿ ਪਾਪ ਵਾਹਿਗੁਰੂ ਨੂੰ ਪਸੰਦ ਨਹੀਂ। ਵਾਹਿਗੁਰੂ ਪਿਆਰ ਹੈ, ਉਸ ਨੂੰ ਪਿਆਰ ਕਰੋ।
ਇਸ ਪ੍ਰਕਾਰ ਲੰਮਾ ਉਪਦੇਸ਼ ਦੇ ਕੇ ਜਦ ਗੁਰੂ ਜੀ ਵਿਹਲੇ ਹੋਏ ਤਾਂ ਲੋਕਾਂ ਨੇ ਕਿਹਾ, ਅੰਨ ਭੋਜਨ ਤਿਆਰ ਹੈ, ਚਲੋ ਜੀ ਭੋਜਨ ਛਕੋ। ਤਦ ਗੁਰੂ ਜੀ ਨੇ ਕੁਛ ਨਾਂਹ ਕੀਤੀ। ਤਦ ਲੋਕਾਂ ਨੇ ਕਿਹਾ, ਪਰਮੇਸ਼ਰ ਦੇ ਵਾਸਤੇ ਚੱਲੋ। ਤਾਂ ਗੁਰੂ ਜੀ ਅੰਨ ਲਈ ਉਹਨਾਂ ਦੇ ਨਾਲ ਤੁਰ ਪਏ ਤਾਂ ਪਹੁੰਚੇ ਚੌਂਕੇ ਪਾਸ। ਚੌਂਕੇ ਪਾਸ ਵੱਡੇ ਵੱਡੇ ਬ੍ਰਾਹਮਣ ਤੇ ਸਾਧ ਜਾ ਵੜੇ ਤੇ ਲੀਕਾਂ ਕੱਢ ਲਈਆਂ। ਜਨਮ ਸਾਖੀ ਵਿੱਚ ਲਿਖਿਆ ਹੈ, ਗੁਰੂ ਜੀ ਕਹਿਣ ਲੱਗੇ, ਭਾਈ ਚੌਂਕਾ ਭਿੱਟਿਆ ਗਿਆ, ਤੁਸੀਂ ਕਾਰਾਂ ਕਿਉਂ ਕੱਢਦੇ ਹੈ? ਤਾਂ ਉਹਨਾਂ ਆਖਿਆ, ਜੀ ਅਸੀਂ ਆਪਣੀ ਨਜ਼ਰ ਦੇ ਹੇਠ ਅੰਨ ਕਰਵਾਇਆ ਹੈ, ਚੌਂਕਾ ਭਿੱਟਣ ਨਹੀਂ ਦਿੱਤਾ ਜੀ। ਕਾਰਾਂ ਇਸ ਵਾਸਤੇ ਕੱਢੀਆਂ ਹਨ ਕਿ ਕੋਈ ਮੱਤ ਚੌਂਕੇ ਉੱਤੋਂ ਅੱਗੋਂ ਆਵੇ। ਤਾਂ ਸ੍ਰੀ ਗੁਰੂ ਬਾਬੇ ਜੀ ਨੇ ਆਖਿਆ, ਭਾਈ, ਜਿੰਨਾ ਚਿਰ ਤੁਸੀਂ ਚੌਂਕੇ ਵਿੱਚ ਨਹੀਂ ਆਏ ਸੀ, ਓਨਾ ਚਿਰ ਚੌਂਕਾ ਸੁੱਚਾ ਸੀ। ਹੁਣ ਤੁਸੀਂ ਚੌਂਕੇ ਉੱਪਰ ਚੜ੍ਹ ਗਏ ਤਾਂ ਚੌਂਕਾ ਭਿੱਟ ਗਿਆ ਹੈ। ਇਹ ਜੋ ਚਾਰ ਮਲੇਛ ਹੋਰ ਨਾਲ ਚੜ੍ਹੇ ਹਨ। ਤਾਂ ਉਹਨਾਂ ਕਿਹਾ, ਗੁਰੂ ਜੀ, ਉਹ ਤਾਂ ਸਾਨੂੰ ਨਜ਼ਰ ਨਹੀਂ ਆਉਂਦੇ। ਤਦ ਗੁਰੂ ਜੀ ਬੋਲੇ, ਕੁਬੁੱਧ ਡੂਮਣੀ ਕੁਦਿਆ ਕੁਸਾਇਣ, ਪਰ ਨਿੰਦਾ ਘਟ ਚੂਹੜੀ ਮੁੰਡੀ ਕ੍ਰੋਧ ਚੰਡਾਲ, ਕਾਰੀ ਕੱਢੀ ਕਿਆ ਥੀਐ ਜਾਂ ਚਾਰੇ ਬੈਠੀਆਂ ਨਾਲ। ਗੁਰੂ ਜੀ ਨੇ ਕਿਹਾ, ਇਹਨਾਂ ਚੜ੍ਹਿਆਂ ਚੌਂਕਾ ਭਿੱਟੀਦਾ ਹੈ। ਤਾਂ ਉਹਨਾਂ ਆਖਿਆ, ਜੀ ਪਵਿੱਤਰ ਕਿਵੇਂ ਕਰੀਏ? ਤਾਂ ਗੁਰੂ ਜੀ ਕਹਿਣ ਲੱਗੇ, ਸੱਚ ਸੰਜਮ ਕਰਨੀ ਕਾਰਾ ਨਾਵਣ ਨਾਉ ਜਪੇਹੀ, ਨਾਨਕ ਅੱਗੇ ਊਤਮ ਸੇਈ ਜੇ ਪਾਪਾਂ ਪੰਧ ਨਾ ਦੇਹੀ। ਭਾਵ ਕਿ ਤੁਸੀਂ ਚਾਰ ਜਾਤਾਂ ਨੂੰ ਨੀਚ ਮੰਨਦੇ ਹੋ ਤੇ ਉਹਨਾਂ ਨੂੰ ਵੇਖ ਕੇ ਲੀਕਾਂ ਕੱਢ ਕੇ ਆਪਣੇ ਆਪ ਨੂੰ ਸੱਚੇ ਬ੍ਰਾਹਮਣ ਅਖਵਾਉਂਦੇ ਹੋ ਤੇ ਚੌਂਕੇ ਵਿੱਚ ਵੜਦੇ ਹੋ, ਤਾਂ ਇਹ ਮਾੜੀਆਂ ਆਦਤਾਂ ਲੋਕਾਂ ਨੂੰ ਨੀਚ ਸਮਝਣ ਵਾਲੀਆਂ ਤੁਹਾਡੇ ਨਾਲ ਹੀ ਜਾਂਦੀਆਂ ਨੇ, ਜੋ ਕਿ ਤੁਹਾਡੇ ਅੰਦਰ ਬੈਠਦੀਆਂ ਹਨ। ਤਾਂ ਫਿਰ ਕਿਵੇਂ ਤੁਸੀਂ ਚੌਂਕੇ ਨੂੰ ਸੁੱਚਾ ਕਹਿ ਸਕਦੇ ਹੋ? ਚੰਗਿਆਂ ਦੇ ਵੱਸ ਪਿਆਂ ਚੰਗੀਆਂ ਗੱਲਾਂ ਕਰਦਾ ਹੈ ਮਨੁੱਖ ਤੇ ਮਾੜਿਆਂ ਦੇ ਵੱਸ ਪਿਆਂ ਮਾੜੀਆਂ ਗੱਲਾਂ ਕਰਦਾ ਹੈ। ਸੋ ਗੁਰੂ ਜੀ ਨੇ ਉਹਨਾਂ ਨੂੰ ਸੋਹਣੀ ਮੱਤ ਦਿੱਤੀ ਕਿ ਇਹਨਾਂ ਭੈੜੀਆਂ ਵਾਦੀਆਂ ਨੂੰ ਅੰਦਰੋਂ ਕੱਢੋ, ਇਹਨਾਂ ਨੂੰ ਰੱਖ ਕੇ ਤੁਸੀਂ ਪਵਿੱਤਰ ਨਹੀਂ ਬਣ ਸਕਦੇ। ਉਹ ਜੋ ਨਾਲ ਆਏ ਸਨ ਤੇ ਰੋਟੀ ਖਾਣ ਲਈ ਬੇਨਤੀ ਕਰਕੇ ਲਿਆਏ ਸਨ, ਸੋਚਣ ਲੱਗੇ, ਗੁਰੂ ਬਾਬੇ ਨੇ ਸੱਚ ਆਖਿਆ ਹੈ। ਤਦ ਇੱਕ ਨੇ ਹੱਥ ਜੋੜ ਕੇ ਸਵਾਲ ਪੁੱਛਿਆ, ਪਵਿੱਤਰ ਕਿਵੇਂ ਕਰੀਏ? ਤਾਂ ਗੁਰੂ ਜੀ ਨੇ ਆਪਣੇ ਸ਼ਲੋਕ ਵਿੱਚ ਦੱਸ ਦਿੱਤਾ ਕਿ ਸੱਚ ਨੂੰ ਧਾਰਨ ਕਰੋ, ਸੱਚੇ ਹੋ ਜਾਓ। ਚੌਂਕੇ ਦੀ ਪਵਿੱਤਰਤਾ ਦੀ ਲੀਕ ਕੱਢਣੀ ਤੇ ਤੀਰਥਾਂ ਤੇ ਭੌਂ ਭੌਂ ਕੇ ਨਹਾਉਂਦੇ ਫਿਰਨ ਦੀ ਥਾਂ ਨਾਮ ਜਪੋ ਪਰਮੇਸ਼ਰ ਦਾ, ਇਹ ਸੱਚਾ ਅਤੇ ਸੁੱਚਾ ਨਹਾਉਣਾ ਹੈ। ਇਸੇ ਤਰ੍ਹਾਂ ਜਿਹੜੇ ਹੋਰ ਪਾਪ ਹਨ, ਉਹਨਾਂ ਦੇ ਰਸਤੇ ਨਾ ਤੁਰੋ, ਪਾਪ ਕਦੇ ਨਾ ਕਰੋ। ਇਸ ਦਾ ਫਲ ਇਹ ਹੋਵੇਗਾ, ਅੱਗੇ ਜਾ ਕੇ ਵਾਹਿਗੁਰੂ ਜੀ ਤੁਹਾਨੂੰ ਉੱਤਮ ਮੰਨਣਗੇ।
ਇਹ ਸੁਣ ਕੇ ਉਹ ਲੋਕ ਚਰਨੀਂ ਪੈ ਗਏ ਤੇ ਬੋਲੇ ਕਿ ਸਾਨੂੰ ਆਪਣੇ ਬਣਾ ਲਓ। ਤਾਂ ਗੁਰੂ ਜੀ ਨੇ ਕਿਹਾ, ਜੋ ਧਨ ਤੁਸਾਂ ਨੇ ਲੋਕਾਂ ਦੇ ਨਾਲ ਛਲ ਧੋਖੇ ਕਰਕੇ ਕਮਾਇਆ ਹੈ, ਸਾਰਾ ਲੁਟਾ ਦਿਓ। ਉਹਨਾਂ ਨੇ ਜੋ ਕੁਝ ਨਾਲ ਸੀ, ਨਕਦੀ ਰੁਪਏ, ਮੋਹਰਾਂ, ਮਾਲ ਅਸਬਾਬ, ਰੱਥ, ਘੋੜੇ ਸਭ ਡੇਰਿਆਂ ਤੋਂ ਲੁਟਾ ਕੇ ਦੇ ਦਿੱਤੇ ਗਰੀਬਾਂ ਨੂੰ ਤੇ ਫਿਰ ਉਹਨਾਂ ਤੇ ਗੁਰੂ ਜੀ ਮਿਹਰਬਾਨ ਹੋਏ। ਇਸ ਤਰ੍ਹਾਂ ਗੁਰੂ ਜੀ ਨੇ ਹਰਿਦੁਆਰ ਦੇ ਬਾਹਮਣਾਂ ਨੂੰ ਸਿੱਧੇ ਰਸਤੇ ਪਾਇਆ। ਇਹ ਸੀ ਸਾਖੀ ਹਰਿਦੁਆਰ ਫੇਰੀ ਵਾਲੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਤਰ੍ਹਾਂ ਦੀਆਂ ਸਾਖੀਆਂ ਸੁਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰੋ ਜੀ। ਧੰਨਵਾਦ।